ਹਾਂਜੀ ਬੇਟੇ, ਸਟੋਰੀ ਟਾਈਮ। ਕੱਲ੍ਹ ਆਪਾਂ ਇੱਕ ਕਹਾਣੀ ਅੱਧੀ ਕੀਤੀ ਸੀ, ਉਹ ਯਾਦ ਹੈ ਤੁਹਾਨੂੰ? ਆਪਾਂ ਕਿਸ ਦੀ ਕਹਾਣੀ ਕਰ ਰਹੇ ਸੀ? ਚੰਦਰਹਾਂਸ ਦੀ। ਚੰਦਰਹਾਂਸ ਜਿਹੜਾ ਕਿ ਕੇਰਲਾ ਦੇ ਰਾਜੇ ਦਾ ਬੇਟਾ ਸੀ ਤੇ ਉਹ ਜਨਮ ਤੋਂ ਹੀ ਭਗਤ ਸੀ। ਉਹ ਜਦੋਂ ਪੈਦਾ ਹੋਇਆ ਉਦੋਂ ਹੀ ਉਹ ਕ੍ਰਿਸ਼ਨ ਕ੍ਰਿਸ਼ਨ ਉਹਦੇ ਮੂੰਹ ਚੋਂ ਨਿਕਲ ਰਿਹਾ ਸੀ ਤੇ ਰਾਜਾ ਉਹਦਾ ਫਾਦਰ ਬਹੁਤ ਖੁਸ਼ੀਆਂ ਮਨਾ ਰਿਹਾ ਸੀ। ਸਾਰੇ ਸਾਰਿਆਂ ਨੂੰ ਉਹਨੇ ਭੋਜਨ ਕੀਤਾ ਹੋਇਆ ਸੀ, ਬ੍ਰਹਮ ਭੋਜ, ਤੇ ਸਾਰੇ ਸਾਧੂ ਸੰਤ ਬੁਲਾਏ ਹੋਏ ਸੀ। ਰਾਜੇ ਦਾ ਧਿਆਨ ਹੋਰ ਪਾਸੇ ਨਹੀਂ ਸੀ, ਉਹ ਸ਼ੁਕਰਾਂ ਦੇ ਵਿੱਚ ਡੁੱਬਿਆ ਹੋਇਆ ਸੀ। ਇੰਨੇ ਨੂੰ ਜਿਹੜੇ ਗੁਆਂਢੀ ਰਾਜੇ ਸੀਗੇ ਉਹਨਾਂ ਨੇ ਇਕੱਠੇ ਹੋ ਕੇ, ਕਿਉਂਕਿ ਛੋਟੀਆਂ ਛੋਟੀਆਂ ਸਟੇਟ ਸੀਗੀਆਂ ਇੰਡੀਆ ਦੇ ਵਿੱਚ, ਉਹਨਾਂ ਨੇ ਉਸ 'ਤੇ ਅਟੈਕ ਕਰਤਾ ਤੇ ਉਸ ਨੂੰ ਕੋਈ ਉਮੀਦ ਨਹੀਂ ਸੀ, ਰਾਜੇ ਨੇ ਕੋਈ ਤਿਆਰੀ ਨਹੀਂ ਕੀਤੀ ਹੋਈ ਸੀ ਤੇ ਉਹਨਾਂ ਨੇ ਘੇਰਾ ਪਾ ਕੇ ਸਾਰੇ ਪੈਲੇਸ ਨੂੰ ਤੇ ਸਾਰਿਆਂ ਨੂੰ ਕਤਲ ਕਰਤਾ। ਜਿਹੜੀ ਰਾਣੀ ਦੇ ਨਿਊਲੀ ਬੋਰਨ ਇਹ ਬੱਚਾ ਸੀ ਜਿਸ ਦਾ ਨਾਮ ਚੰਦਰਹਾਂਸ ਸੀ, ਉਸਨੇ ਆਪਣੀ ਦਾਸੀ ਨੂੰ ਬੁਲਾ ਕੇ ਕਿਹਾ ਕਿ ਤੂੰ ਇਸ ਨੂੰ ਕਿਸ ਤਰ੍ਹਾਂ ਕੱਢ ਕੇ ਇੱਥੋਂ ਲੈ ਜਾ। ਤਾਂ ਜਿਹੜੀ ਦਾਸੀ ਸੀ ਉਸਨੇ ਇੱਕ ਟੋਕਰੇ ਦੇ ਵਿੱਚ ਉਹ ਛੋਟੇ ਬੱਚੇ ਨੂੰ ਪਾਇਆ ਤੇ ਉਹਦੇ ਉੱਤੇ ਪੱਤਲਾਂ, ਜਿਨ੍ਹਾਂ ਦੇ ਉੱਤੇ ਭੋਜਨ ਛਕ ਕੇ ਸਾਰੇ ਗਏ ਸੀ ਨਾ, ਉਹ ਜੂਠੀਆਂ ਪੱਤਲਾਂ ਸੀ ਜਿਨ੍ਹਾਂ ਦੇ ਉੱਤੇ ਦਾਲ ਸਬਜ਼ੀ ਵਗੈਰਾ ਲੱਗੀ ਹੋਈ ਸੀ, ਉਹਨੂੰ ਪੱਤਲਾਂ ਦੇ ਨਾਲ ਢੱਕ ਲਿਆ ਤੇ ਉਹ ਬਾਹਰ ਨਿਕਲਣ ਲੱਗੀ ਤਾਂ ਜਿਹੜਾ ਜਿਹੜੇ ਰਾਜੇ ਨੇ ਅਟੈਕ ਕੀਤਾ ਸੀ ਉਹਦੇ ਸੋਲਜਰਸ ਖੜੇ ਸੀ। ਉਹਨਾਂ ਨੇ ਪੁੱਛਿਆ ਕਿ ਕੌਣ ਹੈ, ਤੂੰ ਕਿੱਧਰ ਜਾ ਰਹੀ ਹੈ? ਉਹ ਕਹਿੰਦੀ ਜੀ ਮੈਂ ਤਾਂ ਸਫਾਈ ਕਰਨ ਵਾਲੀ ਹਾਂ ਤੇ ਆਹ ਜਿਹੜੀਆਂ ਜੂਠੀਆਂ ਪੱਤਲਾਂ ਮੈਂ ਤਾਂ ਇਹ ਲਿਜਾ ਕੇ ਬਾਹਰ ਕੂੜੇ 'ਚ ਸੁੱਟਣ ਜਾ ਰਹੀ ਹਾਂ। ਤੇ ਉਹਨਾਂ ਨੇ ਉਹਨੂੰ ਜਾਣ ਦਿੱਤਾ। ਇਸ ਤਰ੍ਹਾਂ ਫਿਰ ਉਸ ਬੱਚੇ ਨੂੰ ਲੈ ਕੇ ਉਹ ਦੂਸਰੇ ਰਾਜ ਦੇ ਵਿੱਚ ਚਲੀ ਗਈ ਤੇ ਉੱਥੇ ਜਾ ਕੇ ਜਿਹੜਾ ਵਜ਼ੀਰ ਸੀ ਉਸਦੇ ਘਰ ਉਸਨੇ ਨੌਕਰੀ ਕਰ ਲਈ। ਤੇ ਜਦੋਂ ਇਹ ਚੰਦਰਹਾਂਸ ਸਿਰਫ ਤਿੰਨ ਸਾਲਾਂ ਦਾ ਸੀ ਤਾਂ ਜਿਹੜੀ ਇਸ ਦੀ ਦਾਈ ਮਾਂ ਸੀ, ਜਿਹੜੀ ਉਹ ਦਾਸੀ ਸੀ, ਉਸ ਦੀ ਵੀ ਡੈਥ ਹੋ ਗਈ। ਜਿਹੜਾ ਵਜ਼ੀਰ ਸੀ ਉਹ ਚੰਗਾ ਨਹੀਂ ਸੀ, ਉਸਦਾ ਨਾਂ ਹੀ ਧ੍ਰਿਸ਼ਟ ਬੁੱਧੀ ਸੀ ਤੇ ਉਹ ਬਹੁਤ ਹੰਕਾਰੀ ਬੰਦਾ ਸੀ, ਬਿਲਕੁਲ ਵੀ ਉਹਨੂੰ ਤਰਸ ਨਹੀਂ ਸੀ ਕਿਸੇ ਤੇ ਆਉਂਦਾ। ਪਰ ਉਸਦੇ ਉਹਦੇ ਦੋ ਬੱਚੇ ਸੀ ਜਿਹੜੇ ਉਹ ਬਹੁਤ ਚੰਗੇ ਸੀ। ਇੱਕ ਦਾ ਨਾਮ ਸੀ ਮਦਨ ਬੇਟੇ ਦਾ ਤੇ ਲੜਕੀ ਦਾ ਨਾਮ ਸੀ ਵਿਸ਼ਿਆ। ਇੱਕ ਵਾਰੀ ਜਿਹੜਾ ਉਸਦਾ ਬੇਟਾ ਸੀ ਮਦਨ, ਉਸਨੇ ਸਾਰਿਆਂ ਨੂੰ ਭੋਜਨ ਛਕਾਇਆ ਤਾਂ ਇਹ ਚੰਦਰਹਾਸ ਨੂੰ ਤਾਂ ਉਹਨਾਂ ਨੇ ਬਾਹਰ ਕੱਢਤਾ ਸੀ ਤਿੰਨ ਸਾਲ ਦੇ ਬੱਚੇ ਨੂੰ, ਤੇ ਗਲੀਆਂ 'ਚ ਰੁਲਦਾ ਫਿਰਦਾ ਸੀ। ਤਾਂ ਜਦੋਂ ਉਹ ਮਦਨ ਸਾਰਿਆਂ ਨੂੰ ਭੋਜਨ ਛਕਾ ਰਿਹਾ ਸੀ ਤਾਂ ਇਹ ਬੱਚਾ ਵੀ ਜਾ ਕੇ ਬੈਠ ਗਿਆ ਤੇ ਇਸ ਨੂੰ ਵੀ ਖਾਣਾ ਦਿੱਤਾ ਗਿਆ। ਤਾਂ ਇੱਕ ਪੰਗਤ ਦੇ ਵਿੱਚ ਇੱਕ ਜੋਤਸ਼ੀ ਬੈਠਾ ਸੀ ਤੇ ਉਹ ਹਰ ਇੱਕ ਦੀਆਂ ਮੱਥੇ ਦੀਆਂ ਰੇਖਾ ਪੜ੍ਹ ਕੇ ਦੱਸ ਦਿੰਦਾ ਸੀ। ਤਾਂ ਮਦਨ ਦੇ ਬਾਪ ਨੇ, ਜਿਹੜਾ ਕਿ ਵਜ਼ੀਰ ਧ੍ਰਿਸ਼ਟ ਬੁੱਧੀ ਸੀ, ਉਹਨੇ ਜੋਤਸ਼ੀ ਨੂੰ ਕਿਹਾ ਕਿ ਤੁਸੀਂ ਵੀ ਤੂੰ ਦੱਸ ਹਿਸਾਬ ਲਾ ਕੇ ਮੇਰੀ ਇਹ ਜਿਹੜੀ ਬੇਟੀ ਹੈ ਵਿਸ਼ਾ, ਇਸ ਇਸ ਨੂੰ ਕਿਸ ਤਰ੍ਹਾਂ ਦਾ ਵਰ ਮਿਲੂਗਾ। ਤੇ ਉਹ ਉਹ ਕਹਿੰਦਾ ਜੋਤਸ਼ੀ ਕਿ ਉਹ ਜਿਹੜਾ ਆਹ ਜਿਹੜਾ ਬੱਚਾ ਬੈਠਾ ਨਾ ਸਾਹਮਣੇ, ਇਹ ਬੱਚਾ ਇਸ ਦਾ ਵਰ ਬਣੂਗਾ, ਇਸ ਬੱਚੇ ਨਾਲ ਇਹਦਾ ਵਿਆਹ ਹੋਊਗਾ। ਤੇ ਉਹਨੂੰ ਇੰਨਾ ਗੁੱਸਾ ਚੜ੍ਹ ਗਿਆ ਕਿ ਇਹ ਗਲੀਆਂ 'ਚ ਰੁਲਦਾ ਫਿਰਦਾ ਮੰਗਤਾ ਜਿਹਾ ਬੱਚਾ ਇਹ ਕਿਸ ਤਰ੍ਹਾਂ ਮੇਰੀ ਕੁੜੀ ਦਾ ਨਾਲ ਵਿਆਹ ਕਰਾ ਸਕਦਾ। ਤੇ ਉਸਨੇ ਫਿਰ ਜਲਾਦਾਂ ਨੂੰ ਪੈਸੇ ਦੇ ਕੇ ਭੇਜਿਆ ਸੀ ਕਿ ਇਸ ਨੂੰ ਤੁਸੀਂ ਮਾਰ ਦਿਓ, ਜੰਗਲ 'ਚ ਜਾ ਕੇ ਇਹਦਾ ਇੱਕ ਅੰਗ ਵੱਢ ਕੇ ਲਿਆ ਕੇ ਮੈਨੂੰ ਦਿਖਾਇਓ ਕਿ ਤੁਸੀਂ ਸੱਚਮੁੱਚ ਇਹਨੂੰ ਕਤਲ ਕਰਤਾ। ਤਾਂ ਫਿਰ ਉਹ ਜਦੋਂ ਜਲਾਦ ਉਹਨੂੰ ਲੈ ਕੇ ਗਏ ਬੱਚੇ ਨੂੰ, ਬੱਚਾ ਇੰਨਾ ਪਿਆਰਾ, ਇੰਨਾ ਇਨੋਸੈਂਟ ਸੀ, ਨਾਮ ਜਪਣ ਕਰਕੇ ਹੋਰ ਵੀ ਜ਼ਿਆਦਾ ਉਸਦੇ ਚਿਹਰੇ 'ਤੇ ਨੂਰ ਸੀ ਅਤੇ ਜਲਾਦਾਂ ਦਾ ਸਖਤ ਦਿਲ ਵੀ ਪੰਘਰ ਗਿਆ। ਉਹ ਕਹਿੰਦੇ ਕਿ ਬੱਚੇ ਵਿਚਾਰੇ ਨੇ ਕੀ ਕਸੂਰ ਕੀਤਾ, ਸਾਡਾ ਇਹਨੂੰ ਮਾਰਨ ਨੂੰ ਦਿਲ ਨਹੀਂ ਕਰਦਾ। ਫਿਰ ਉਹਨਾਂ ਨੇ ਉਸਦੀ ਉਸਦੀ ਇੱਕ ਪੈਰ ਦੀਆਂ ਛੇ ਉਂਗਲਾਂ ਸੀ, ਇੱਕ ਉਂਗਲ ਕੱਟ ਲਈ ਕਿ ਰਾਜੇ ਨੂੰ ਜਾ ਕੇ ਨਿਸ਼ਾਨੀ ਦਿਖਾ ਦਾਂਗੇ, ਵਜ਼ੀਰ ਨੂੰ, ਕਿ ਆਹ ਅਸੀਂ ਉਹਨੂੰ ਮਾਰਿਆ ਏ। ਅਤੇ ਉਹ ਬੱਚੇ ਨੂੰ ਉੱਥੇ ਹੀ ਛੱਡਤਾ ਜੰਗਲ 'ਚ ਅਤੇ ਬੱਚੇ ਦੇ ਖੂਨ ਵਗ ਰਿਹਾ ਸੀ ਅਤੇ ਉਹ ਬੱਚਾ ਬੇਹੋਸ਼ ਹੋ ਗਿਆ। ਪਰਮਾਤਮਾ ਰੱਖਿਆ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਦੇ ਨੇ ਜਿਹੜੇ ਉਹਨਾਂ ਦੇ ਨਾਮ ਜਪਦੇ ਨੇ। ਤਾਂ ਜਿਹੜੇ ਜੰਗਲ ਦੇ ਜਾਨਵਰ ਸੀ, ਹਿਰਨ ਵਗੈਰਾ, ਉਹਨਾਂ ਨੇ ਬੱਚੇ ਦੇ ਆਲੇ ਦੁਆਲੇ ਸਰਕਲ ਬਣਾ ਲਿਆ ਕਿ ਤਾਂ ਕਿ ਬੱਚੇ ਨੂੰ ਕੋਈ ਹਾਰਮ ਨਾ ਕਰ ਸਕੇ। ਅਤੇ ਇੱਕ ਜਿਹੜਾ ਹੁਮਾ ਪੰਛੀ ਹੁੰਦਾ ਅਸਮਾਨਾਂ 'ਚ ਰਹਿੰਦਾ, ਉਹ ਉਹਦੇ ਉੱਪਰ ਸਿਰ ਦੇ ਉੱਤੇ ਮੰਡਰਾਉਣ ਲੱਗਿਆ, ਜਿਹੜਾ ਕਿ ਬਹੁਤ ਚੰਗੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਕਿ ਜਿਹਦੇ ਸਿਰ ਦੇ ਉੱਤੇ ਉਹਦੀ ਛਾਂ ਪੈ ਜਾਵੇ ਉਹ ਚੱਕਰਵਰਤੀ ਰਾਜਾ ਬਣਿਆ ਕਰਦਾ। ਚੱਕਰਵਰਤੀ ਰਾਜਾ ਦਾ ਮਤਲਬ ਅਨਲਿਮਿਟਿਡ ਜਿਸ ਦਾ ਰਾਜ ਹੁੰਦਾ, ਸਾਰੇ ਵਰਲਡ ਦਾ ਹੀ ਸਮਝ ਲਓ ਰਾਜ ਹੁੰਦਾ। ਉੱਥੋਂ ਦੀ ਇੱਕ ਹੋਰ ਰਾਜਾ, ਹੋਰ ਕਿਸੇ ਸਟੇਟ ਦਾ ਰਾਜਾ ਘੋੜੇ 'ਤੇ ਜਾ ਰਿਹਾ ਸੀ। ਉਸਨੇ ਦੇਖਿਆ ਕਿ ਕਿ ਇਹ ਕੀ ਗੱਲ ਹੈ, ਇੱਥੇ ਕਿਉਂ ਇੰਨਾ ਇਕੱਠ ਹੋਇਆ ਖੜ੍ਹਾ ਜਾਨਵਰਾਂ ਦਾ। ਉਹਨੇ ਦੇਖਿਆ ਬੱਚਾ ਇੱਕ ਜ਼ਖਮੀ ਪਿਆ ਹੋਇਆ ਅੰਦਰ ਅਤੇ ਨਾਲੇ ਬੇਹੋਸ਼ ਪਿਆ ਹੋਇਆ। ਬੱਚਾ ਇੰਨਾ ਪਿਆਰਾ, ਇੰਨਾ ਸੋਹਣਾ ਦੇਖ ਕੇ, ਉਹਦੇ ਘਰ ਕੋਈ ਬੱਚਾ ਨਹੀਂ ਸੀ, ਉਸਨੇ ਬੱਚੇ ਨੂੰ ਚੁੱਕ ਲਿਆ ਅਤੇ ਆਪਣੇ ਘਰ ਲੈ ਲੈ ਗਿਆ ਅਤੇ ਬੱਚੇ ਦੀ ਬਹੁਤ ਸੋਹਣੀ ਪਰਵਰਿਸ਼ ਹੋਈ ਅਤੇ ਉਹ ਬੱਚਾ ਨਾਮ ਜਪਦਾ ਹੁੰਦਾ ਸੀ, ਇਸ ਕਰਕੇ ਸਾਰੀ ਪਰਜਾ ਨੂੰ ਵੀ ਬਹੁਤ ਪਿਆਰਾ ਲੱਗਦਾ ਸੀ। ਉਸ ਤੋਂ ਬਾਅਦ ਉਹ ਉਹ ਰਾਜੇ ਨੇ ਸੋਚਿਆ ਕਿ ਹੁਣ ਮੈਂ ਆਪਣਾ ਰਾਜ ਭਾਗ ਇਸ ਨੂੰ ਦੇ ਦਿਆਂ, ਕਿਉਂਕਿ ਬੱਚਾ ਤਾਂ ਉਹਦੇ ਕੋਈ ਹੈ ਨਹੀਂ ਸੀ। ਅਤੇ ਕਹਿੰਦਾ ਅੱਗੇ ਪੁਰਾਣੇ ਰਾਜੇ ਬਹੁਤ ਚੰਗੇ ਹੁੰਦੇ ਸੀ, ਉਹ ਫਿਰ ਜਦੋਂ ਉਹਨਾਂ ਦੀ ਉਮਰ ਥੋੜ੍ਹੀ ਓਲਡ ਹੋ ਜਾਂਦੇ ਸੀ, ਫਿਰ ਉਹ ਕ ਜੰਗਲਾਂ 'ਚ ਜਾ ਕੇ ਭਗਤੀ ਕਰਨ ਲੱਗ ਜਾਂਦੇ ਸੀ ਅਤੇ ਆਪਣਾ ਰਾਜ ਭਾਗ ਆਪਣੇ ਬੇਟੇ ਨੂੰ ਸੌਂਪ ਦਿੰਦੇ ਹੁੰਦੇ ਸੀ। ਤਾਂ ਉਸਨੇ ਉਹ ਸੈਰੇਮਨੀ ਕਰਨੀ ਸੀ, ਉਸਦੇ ਰਾਜ ਤਿਲਕ ਕਰਨਾ ਸੀ ਅਤੇ ਉਸਨੇ ਫਿਰ ਬਾਕੀ ਰਾਜਿਆਂ ਨੂੰ ਵੀ ਇਨਵਾਈਟ ਕੀਤਾ। ਇਹ ਜਿਹੜਾ ਧ੍ਰਿਸ਼ਟ ਬੁੱਧੀ ਵਜ਼ੀਰ ਸੀ, ਉੱਥੋਂ ਦੇ ਰਾਜੇ ਨੇ ਉਹਨੂੰ ਭੇਜਿਆ ਕਿ ਤੂੰ ਮੇਰਾ ਰੈਪਰੈਜ਼ੈਂਟੇਟਿਵ ਏ, ਤੂੰ ਉੱਥੇ ਜਾ ਕੇ ਇਹਨਾਂ ਫੰਕਸ਼ਨਾਂ ਦੇ ਵਿੱਚ ਸ਼ਾਮਲ ਹੋ। ਧ੍ਰਿਸ਼ਟ ਬੁੱਧੀ ਨੂੰ ਹੌਲੀ ਹੌਲੀ ਉਹਨੇ ਧਿਆਨ ਨਾਲ ਦੇਖਿਆ ਅਤੇ ਉਹਨੂੰ ਹੌਲੀ ਹੌਲੀ ਪਛਾਣ ਆ ਗਈ ਕਿ ਇਹ ਤਾਂ ਉਹੀ ਬੱਚਾ ਹੈ ਜਿਹਨੂੰ ਮੈਂ ਮਰਵਾਉਣ ਨੂੰ ਭੇਜਿਆ ਸੀ। ਅਤੇ ਉਸਨੇ ਹੌਲੀ ਹੌਲੀ ਪਤਾ ਵੀ ਕੱਢ ਲਿਆ ਕਿ ਇਸ ਰਾਜੇ ਨੇ ਤਾਂ ਇਹਨੂੰ ਅਡੋਪਟ ਕੀਤਾ ਹੋਇਆ ਹੈ, ਕਿਤੋਂ ਜੰਗਲ 'ਚੋਂ ਲੈ ਕੇ ਆਇਆ ਸੀ। ਅਤੇ ਧ੍ਰਿਸ਼ਟ ਬੁੱਧੀ ਸੋਚਣ ਲੱਗਿਆ ਕਿ ਮੈਂ ਹੁਣ ਇਸ ਨੂੰ ਮਰਵਾਵਾਂ, ਕਿਵੇਂ ਮਰਵਾਵਾਂ? ਹੁਣ ਉਹਦੇ ਰਾਜ ਦੇ ਵਿੱਚ ਤਾਂ ਮਰਵਾ ਨਹੀਂ ਸਕਦਾ, ਕਿਉਂਕਿ ਉਹ ਰਾਜਾ ਤਾਂ ਉਹਨੂੰ ਰਾਜ ਤਿਲਕ ਦੇ ਰਿਹਾ ਸੀ ਅਤੇ ਵੈਸੇ ਵੀ ਸਾਰੀ ਪਰਜਾ, ਉਹਨੇ ਤਾਂ ਇੰਨੇ ਸਾਰੇ ਬੋਡੀਗਾਰਡ ਸੀ, ਉੱਥੇ ਕੁਛ ਕਰ ਨਹੀਂ ਸਕਦਾ ਸੀ। ਤਾਂ ਕਿਉਂਕਿ ਉਹ ਰਾਜਾ ਵੀ ਬਹੁਤ ਨਾਈਸ ਸੀ ਅਤੇ ਚੰਦਰਹਾਸ ਤਾਂ ਵੈਸੇ ਹੀ ਬਹੁਤ ਪਿਆਰਾ ਇਨੋਸੈਂਟ ਸੀ, ਤਾਂ ਉਹਦੀਆਂ ਗੱਲਾਂ 'ਚ ਆ ਗਏ। ਉਹਨੇ ਰਾਜੇ ਨੂੰ ਕਿਹਾ ਕਿ ਚੰਗੇ ਸੰਬੰਧ ਬਣਾਉਣ ਵਾਸਤੇ ਇਸ ਰਾਜਕੁਮਾਰ ਨੂੰ ਉਸ ਰਾਜੇ ਕੋਲ, ਜਿਹੜਾ ਮੇਰਾ ਮੇਰੇ ਦੇਸ਼ ਦਾ ਰਾਜਾ ਨਾ, ਉਹਦੇ ਕੋਲ ਜਾਣਾ ਚਾਹੀਦਾ ਅਤੇ ਉਹ ਰਾਜਾ ਵੀ ਉਹਨੂੰ ਬਹੁਤ ਗਿਫਟਸ ਵਗੈਰਾ ਦਊਗਾ, ਤੁਹਾਡੀ ਆਪਸ 'ਚ ਦੋਸਤੀ ਹੋਊਗੀ ਦੋਨਾਂ ਸਟੇਟਸ ਦੀ।
ਤੇ ਇੱਕ ਵਾਰੀ ਉਹਦੇ ਕੋਲ ਜਾ ਕੇ ਆਸ਼ੀਰਵਾਦ ਲੈ ਆਵੇ ਇਹ। ਤੇ ਉਹ ਰਾਜਾ ਵੀ ਮੰਨ ਗਿਆ ਤੇ ਚੰਦਰਹਾਂਸ ਵੀ ਮੰਨ ਗਿਆ। ਉਹਨੇ ਚੰਦਰਹਾਂਸ ਨੂੰ ਇੱਕ ਲੈਟਰ ਲਿਖ ਕੇ ਦਿੱਤੀ ਤੇ ਧ੍ਰਿਸ਼ਟ ਬੁੱਧੀ ਕਹਿੰਦਾ, ਇਸ ਚਿੱਠੀ ਨੂੰ ਖੋਲ੍ਹਣਾ ਨਹੀਂ ਹੈ ਤੂੰ, ਰਸਤੇ ਦੇ ਵਿੱਚ ਤੂੰ ਘੋੜੇ ਤੇ ਚੜ੍ਹ ਕੇ ਚਲਾ ਜਾ ਉਸ ਦੇਸ਼ ਦੇ ਵਿੱਚ, ਉਸ ਮੇਰੀ ਸਟੇਟ ਦੇ ਵਿੱਚ, ਉੱਥੇ ਜਾ ਕੇ ਮੇਰੇ ਮੇਰਾ ਬੇਟਾ ਮਦਨ, ਉਸ ਨੂੰ ਇਹ ਚਿੱਠੀ ਦੇ ਦੀਂ। ਚੰਦਰਹਾਂਸ ਕਹਿੰਦਾ ਠੀਕ ਹੈ ਜੀ। ਤੇ ਉਹਨੂੰ ਵੈਸੇ ਹੀ ਕੋਈ ਸ਼ੱਕ ਵੀ ਨਹੀਂ ਸੀ, ਨਾਲੇ ਉਹ ਤਾਂ ਸਿੱਧਾ ਸਾਦਾ ਬੰਦਾ ਬਿਲਕੁਲ, ਉਹ ਆਪਣੀ ਭਗਤੀ ਕਰਦਾ ਕਰਦਾ ਉਹ ਘੋੜੇ ਤੇ ਸਵਾਰ ਹੋ ਕੇ ਚੱਲ ਪਿਆ। ਜਦੋਂ ਉਹ ਇਸ ਦੇ ਕੁੰਤਲਪੁਰ ਇਸ ਇਸ ਦਾ ਇਸ ਨਾਮ, ਇਸ ਦੀ ਸਟੇਟ ਦਾ ਨਾਮ ਸੀ, ਉੱਥੇ ਪਹੁੰਚਿਆ ਚੰਦਰਹਾਂਸ, ਤਾਂ ਉੱਥੇ ਇੱਕ ਇਹ ਥੱਕ ਵੀ ਗਿਆ ਸੀ ਕੁਛ, ਤੇ ਉੱਥੇ ਇੱਕ ਗਾਰਡਨ ਸੀ ਬਾਹਰ-ਬਾਹਰ ਬਣਿਆ ਹੋਇਆ। ਇਹ ਬਹੁਤ ਸੋਹਣਾ ਗਾਰਡਨ, ਤੇ ਵੈਸੇ ਇਹਦੇ ਵਿੱਚ ਸਿਰਫ ਰਾਜੇ ਤੇ ਵਜ਼ੀਰ ਦੇ ਹੀ ਬੱਚੇ ਆ ਸਕਦੇ ਹੁੰਦੇ ਸੀ, ਰੋਇਲ ਗਾਰਡਨ ਸੀ। ਪਰ ਇਹਨੂੰ ਤਾਂ ਕੁਛ ਪਤਾ ਨਹੀਂ ਸੀ। ਇਸਨੇ ਇੱਕ ਦਰਖਤ ਦੇ ਨਾਲ ਆਪਣਾ ਘੋੜਾ ਬੰਨਿਆ, ਬਹੁਤ ਸੋਹਣੀ ਹਵਾ ਚੱਲ ਰਹੀ ਸੀ, ਬਹੁਤ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਸੀ, ਉਹਨਾਂ ਦੀ ਖੁਸ਼ਬੂ ਇਹਨੂੰ ਬੜਾ ਮਦਮਸਤ ਕਰ ਰਹੀ ਸੀ ਤੇ ਇਹ ਲੇਟ ਗਿਆ ਥੋੜ੍ਹਾ ਰੈਸਟ ਕਰਨ ਵਾਸਤੇ। ਤਾਂ ਇਸ ਦੀ ਇਸ ਦੀ ਦਸਤਾਰ ਦੇ ਵਿੱਚ ਉਹ ਚਿੱਠੀ ਟੰਗੀ ਹੋਈ ਸੀ। ਇਹ ਜਦੋਂ ਲੇਟਿਆ ਤਾਂ ਇਹਦੀ ਅੱਖ ਲੱਗ ਗਈ ਚੰਦਰਹਾਂਸ ਦੀ, ਕਿਉਂਕਿ ਬਹੁਤ ਥੱਕਿਆ ਹੋਇਆ ਸੀ। ਇੰਨੇ ਨੂੰ ਜਿਹੜੀ ਉਸ ਦੇ ਰਾਜੇ ਦੀ ਰਾਜਕੁਮਾਰੀ ਤੇ ਵਜ਼ੀਰ ਦੀ ਬੇਟੀ ਵਿਸ਼ਿਆ ਵਗੈਰਾ ਆਪਣੀਆਂ ਸਹੇਲੀਆਂ ਨਾਲ ਇਹ ਉਸ ਗਾਰਡਨ ਦੇ ਵਿੱਚ ਆਈਆਂ। ਤਾਂ ਬਾਕੀ ਤਾਂ ਉਹ ਇੱਧਰ ਉੱਧਰ ਕੁੜੀਆਂ ਖੇਡਣ ਲੱਗ ਪਈਆਂ ਤੇ ਇਹ ਜਿਹੜੀ ਵਿਸ਼ਿਆ ਸੀ, ਧ੍ਰਿਸ਼ਟ ਬੁੱਧ ਦੀ ਬੇਟੀ, ਇਹ ਉੱਥੇ ਆ ਗਈ ਹੌਲੀ ਹੌਲੀ। ਇਹਨੇ ਕਿਹਾ ਵੀ ਕਿੰਨਾ ਸੋਹਣਾ ਰਾਜਕੁਮਾਰ ਹੈ ਇਹ, ਕਿਸ ਤਰ੍ਹਾਂ ਇੱਥੇ ਪਿਆ, ਇਹ ਕਿਸ ਤਰ੍ਹਾਂ ਇਸ ਗਾਰਡਨ 'ਚ ਆਇਆ, ਇਹਨੂੰ ਪਤਾ ਨਹੀਂ ਹੋਣਾ। ਤੇ ਉਹ ਕਿਉਂਕਿ ਅਟਰੈਕਸ਼ਨ ਤਾਂ ਤਾਂ ਹੀ ਹੋਣੀ ਸੀ ਵੀ ਕਿਉਂਕਿ ਲਿਖਿਆ ਹੋਇਆ ਸੀ ਇਹਨਾਂ ਦੇ ਭਾਗਾਂ ਦੇ ਵਿੱਚ ਵੀ ਇੱਕ ਦੂਜੇ ਨਾਲ ਇਹਨਾਂ ਦੀ ਮੈਰਿਜ ਹੋਣੀ ਹੈ, ਤਾਂ ਉਹਦੇ ਵੱਲ ਬਹੁਤ ਜ਼ਿਆਦਾ ਆਕਰਸ਼ਿਤ ਹੋ ਗਈ ਤੇ ਉਹਨੂੰ ਲਗਾਤਾਰ ਦੇਖਦੀ ਰਹੀ ਵੀ ਕਿੰਨਾ ਪਿਆਰਾ, ਕਿੰਨਾ ਸੋਹਣਾ ਭੋਲਾ ਭਾਲਾ ਇਹ ਨੌਜਵਾਨ ਹੈ, ਵੀ ਕਿੰਨਾ ਚੰਗਾ ਹੋਵੇ ਜੇ ਮੇਰੀ ਇਹਦੇ ਨਾਲ ਸ਼ਾਦੀ ਹੋ ਜਾਵੇ। ਤਾਂ ਫਿਰ ਉਹ ਦੇਖਦੀ ਦੇਖਦੀ ਇਹਦੀ ਨਜ਼ਰ ਪਈ ਕਿ ਉਸਦੇ ਦਸਤਾਰ ਦੇ ਵਿੱਚ ਇੱਕ ਚਿੱਠੀ ਟੰਗੀ ਹੋਈ ਹੈ ਤੇ ਉਸਨੇ ਉਹ ਉਹ ਚਿੱਠੀ ਹੌਲੀ ਕੁ ਦੇ ਕੇ ਉਹ ਕੱਢ ਲਈ ਵੀ ਪਤਾ ਲੱਗੇ ਕੌਣ ਹੈ, ਕਿੱਥੋਂ ਆਇਆ ਤੇ ਇਹਦੇ ਕੋਲੇ ਲੈਟਰ ਕਿਸ ਤਰ੍ਹਾਂ ਹੈ। ਤਾਂ ਉਸਨੇ ਚਿੱਠੀ ਦੇ ਵਿੱਚ ਪੜ੍ਹਿਆ ਕਿ ਧ੍ਰਿਸ਼ਟ ਬੁੱਧੀ ਇੰਨਾ ਖਰਾਬ ਸੀ, ਉਸਨੇ ਆਪਣੇ ਬੇਟੇ ਨੂੰ ਮਦਨ ਨੂੰ ਲਿਖਿਆ ਕਿ ਤੂੰ ਇਹ ਜਿਹੜਾ ਚਿੱਠੀ ਲੈ ਕੇ ਆ ਰਿਹਾ ਨਾ, ਇਹ ਰਾਜਕੁਮਾਰ ਹੈ ਕੋਈ, ਤੇ ਤੂੰ ਨਾ ਬਿਨਾਂ ਸੋਚੇ ਸਮਝੇ ਬਸ ਇੱਕਦਮ ਇਸ ਨੂੰ ਵਿਸ਼ ਦੇ ਦੇਣੀ ਹੈ। ਵਿਸ਼ ਦਾ ਮਤਲਬ ਜ਼ਹਿਰ ਦੇ ਦੇਣੀ ਹੈ।
ਤੇ ਉਹ ਪੜ੍ਹ ਕੇ ਬਹੁਤ ਹੈਰਾਨ ਹੋਈ ਕਿ ਮੇਰੇ ਪਿਤਾ ਨੇ ਇੰਨੇ ਸੋਹਣੇ ਨੌਜਵਾਨ ਨੂੰ ਮਰਵਾਉਣ ਵਾਸਤੇ ਚਿੱਠੀ ਲਿਖੀ ਹੈ, ਉਹ ਵੀ ਮੇਰੇ ਭਰਾ ਨੂੰ। ਤੇ ਉਹਦਾ ਦਿਲ ਬਹੁਤ ਹੌਲ ਗਿਆ। ਫਿਰ ਉਸਨੇ ਕੀ ਕੀਤਾ ਕਿ ਉਹ ਚਿੱਠੀ ਦੇ ਉੱਤੇ ਨਾ ਵਿਸ਼ ਦੇ ਪਿੱਛੇ ਵਿਸ਼ਿਆ ਕਰਤਾ, ਉਸਨੂੰ ਵਿਸ਼ਿਆ ਇੱਕ ਲੈਟਰ ਹੋਰ ਪਾਤਾ। ਤੇ ਆਪਣੇ ਅੱਗੇ ਲੋਕੀ ਹਾਰ ਸ਼ਿੰਗਾਰ ਕਰਦੇ ਸੀ ਤਾਂ ਸੁਰਮਾ ਜ਼ਰੂਰ ਪਾਉਂਦੇ ਹੁੰਦੇ ਸੀ, ਤਾਂ ਕੱਜਲ ਜਿਹੜਾ ਪਾਇਆ ਹੋਇਆ ਸੀ ਉਸਨੇ ਆਪਣੀਆਂ ਅੱਖਾਂ ਵਿੱਚ ਉਹ ਕੱਜਲ ਨੂੰ ਹੀ ਆਪਣੇ ਲੈ ਕੇ ਉਂਗਲੀ ਨਾਲ ਉਤਾਰ ਕੇ ਇੱਕ ਘਾਹ ਦੇ ਤੀਲੇ ਦੇ ਉੱਤੇ ਉਸਨੂੰ ਲਗਾ ਕੇ ਕਲਮ ਦੀ ਤਰ੍ਹਾਂ ਬਣਾ ਕੇ, ਪਹਿਲਾਂ ਵੈਸੇ ਵੀ ਸਿਆਹੀ ਵੀ ਕੱਜਲੇ ਕੱਜਲ ਤੋਂ ਹੀ ਬਣਦੀ ਹੁੰਦੀ ਸੀ, ਤੇ ਉਸ ਤਰ੍ਹਾਂ ਕਰਕੇ ਉਹਨੇ ਵਿਸ਼ ਵਿਸ਼ ਦੇ ਨਾਲ ਯਾ ਜੋੜਤਾ, ਵਿਸ਼ਿਆ ਕਰਤਾ। ਉਹ ਉਸ ਦਾ ਮਤਲਬ ਇਹ ਬਣਦਾ ਸੀ ਕਿ ਇੱਕਦਮ ਇਸ ਨੂੰ ਵਿਸ਼ਿਆ ਦੇ ਦੇਈ ਬਿਨਾਂ ਸੋਚੇ ਸਮਝੇ। ਤੇ ਉਹਦਾ ਬੇਟਾ ਵੀ ਬੜਾ ਭੋਲਾ ਭਾਲਾ ਸੀ, ਬੜਾ ਚੰਗਾ ਸੀ ਜਿਹੜਾ ਮਦਨ ਸੀ। ਤੇ ਜਦੋਂ ਉਹਨੇ ਰਾਜਕੁਮਾਰ ਨੇ ਜਾ ਕੇ ਚਿੱਠੀ ਦਿੱਤੀ, ਪਹਿਲਾਂ ਹੀ ਉਹਦੀ ਸ਼ਕਲ ਸੂਰਤ ਇੰਨੀ ਅਟਰੈਕਟਿਵ ਸੀ ਵੀ ਉਹਨਾਂ ਨੇ ਬੜੀ ਸੇਵਾ ਕੀਤੀ, ਉਹਨੂੰ ਬੜਾ ਪਿਆਰਾ ਲੱਗਿਆ ਮਦਨ ਨੂੰ ਵੀ। ਤੇ ਉਸਨੇ ਉਹ ਚਿੱਠੀ ਪੜ੍ਹੀ ਤੇ ਬੜਾ ਖੁਸ਼ ਹੋਇਆ ਵੀ ਮੇਰੇ ਫਾਦਰ ਨੇ ਸੋਚਿਆ ਹੋਣਾ ਕਿ ਕਿਤੇ ਰਿਸ਼ਤਾ ਹੱਥੋਂ ਨਿਕਲ ਨਾ ਜਾਵੇ, ਵੀ ਜਲਦੀ ਨਾਲ ਆਪ ਹੀ ਉਹਨੇ ਦੁੱਲਾ ਰਾਜਾ ਭੇਜਤਾ ਸਾਡੇ ਕੋਲ ਵੀ ਛੇਤੀ ਨਾਲ ਇਸ ਦਾ ਵਿਆਹ ਵਿਆਹ ਕਰ ਦੋ ਵਿਸ਼ਿਆ ਨਾਲ, ਵੀ ਇਹਨੂੰ ਵਿਸ਼ਿਆ ਦੇ ਦੀ ਬਿਨਾਂ ਸੋਚੇ ਸਮਝੇ। ਤੇ ਉਹ ਮਹੂਰਤ ਕਢਵਾਇਆ ਤਾਂ ਮਹੂਰਤ ਉਸੇ ਵੇਲੇ ਦਾ ਨਿਕਲਿਆ ਕਿ ਹੁਣੇ ਵਿਆਹ ਕਰ ਦਿਓ। ਤਾਂ ਉਹਨਾਂ ਨੇ ਉਹਦਾ ਵਿਆਹ ਕਰਤਾ, ਸਾਰਾ ਸ਼ਹਿਰ ਬੜਾ ਡੈਕੋਰੇਟ ਕੀਤਾ ਗਿਆ। ਰਾਜਕੁਮਾਰੀ ਨੂੰ ਵੀ ਉਹ ਬਹੁਤ ਪਸੰਦ ਆਇਆ ਤੇ ਰਾਜਕੁਮਾਰੀ ਨੇ ਵੀ ਆਪਣੇ ਫਾਦਰ ਨੂੰ ਕਿਹਾ, ਉਦੋਂ ਇੰਨਾ ਵਿਚਾਰ ਨਹੀਂ ਕੀਤਾ ਜਾਂਦਾ ਸੀ, ਕਈ ਕਈ ਵਿਆਹ ਵਿਆਹ ਹੋ ਜਾਂਦੇ ਹੁੰਦੇ ਸੀ, ਕਿ ਮੈਨੂੰ ਵੀ ਇਹ ਬਹੁਤ ਪਸੰਦ ਹੈ ਰਾਜਕੁਮਾਰ। ਰਾਜੇ ਨੂੰ ਵੀ ਬਹੁਤ ਪਿਆਰਾ ਲੱਗਿਆ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਬੜਾ ਸਿਆਣਾ ਲੱਗਿਆ। ਤੇ ਰਾਜੇ ਨੇ ਵੀ ਸੋਚਿਆ ਕਿ ਮੇਰੇ ਤਾਂ ਇੱਕ ਬੇਟੀ ਬੇਟੀ ਹੈ, ਮੇਰੇ ਬੇਟਾ ਤਾਂ ਕੋਈ ਹੈ ਨਹੀਂ, ਤੇ ਮੈਂ ਕਿਉਂ ਨਾ ਆਪਣੀ ਬੇਟੀ ਦਾ ਇਹਦੇ ਨਾਲ ਵਿਆਹ ਕਰਦਾ ਤੇ ਮੈਂ ਇਸ ਨੂੰ ਆਪਣਾ ਰਾਜ ਵੀ ਦੇ ਦਿਆਂ। ਉਹ ਉਹਦਾ ਵੀ ਮਹੂਰਤ ਨਿਕਲਿਆ ਕਿ ਹੁਣੀ ਤੁਸੀਂ ਇਸ ਤਰ੍ਹਾਂ ਕਰ ਦਿਓ। ਤਾਂ ਇੰਨੇ ਨੂੰ ਜਿਹੜਾ ਧ੍ਰਿਸ਼ਟ ਬੁੱਧੀ ਸੀ ਉਹ ਵਾਪਸ ਆ ਗਿਆ। ਉਹ ਵਾਪਸ ਆ ਕੇ ਬੜਾ ਹੈਰਾਨ ਹੋਇਆ ਕਿ ਸਾਰਾ ਸ਼ਹਿਰ ਕਿਵੇਂ ਡੈਕੋਰੇਟ ਹੋਇਆ ਹੋਇਆ। ਉਸਨੂੰ ਲੋਕ ਲੋਕੀ ਕਹਿੰਦੇ ਜੀ ਤੁਹਾਡੀ ਤਾਂ ਬੇਟੀ ਦਾ ਵਿਆਹ ਹੋਇਆ ਤਾਂ ਕਰਕੇ ਡੈਕੋਰੇਸ਼ਨਸ ਹੋਈਆਂ ਨੇ। ਉਹ ਕਹਿੰਦਾ ਹੈ ਮੇਰੀ ਬੇਟੀ ਦਾ ਵਿਆਹ ਮੇਰੇ ਤੋਂ ਬਗੈਰ ਕਿਸ ਤਰ੍ਹਾਂ ਹੋ ਗਿਆ? ਉਹ ਕਹਿੰਦੇ ਜੀ ਤੁਸੀਂ ਤਾਂ ਚਿੱਠੀ ਭੇਜੀ ਸੀ। ਤੇ ਉਹ ਆਪਣੇ ਬੇਟੇ ਕੋਲ ਗਿਆ, ਬੜਾ ਹੈਰਾਨ ਹੋਇਆ, ਕਹਿੰਦਾ ਵੀ ਤੂੰ ਕਿੰਨਾ ਮੂਰਖ ਏ, ਤੂੰ ਇਹ ਕੀ ਕੀਤਾ? ਉਹ ਕਹਿੰਦਾ ਜੀ ਆਹ ਦੇਖੋ ਚਿੱਠੀ, ਮੈਂ ਤਾਂ ਬਿਲਕੁਲ ਤੁਹਾਨੂੰ ਓਬੇ ਕੀਤਾ ਜਿਵੇਂ ਤੁਸੀਂ ਲਿਖਿਆ ਸੀ, ਵੀ ਮੈਂ ਤਾਂ ਤਾਂ ਕਰਕੇ ਵਿਆਹ ਕੀਤਾ। ਤੇ ਉਹ ਆਪਣੇ ਮੱਥੇ ਤੇ ਹੱਥ ਮਾਰਨ ਲੱਗ ਪਿਆ। ਉਹਨੂੰ ਇੰਨਾ ਇੰਨਾ ਬੇਵਕੂਫ ਸੀ ਵੀ ਹੁਣ ਵਿਆਹ ਤਾਂ ਹੋ ਹੀ ਗਿਆ ਤੇਰੀ ਬੇਟੀ ਦਾ ਰਾਜਕੁਮਾਰ ਨਾਲ, ਤੇ ਉਹਦੇ 'ਚ ਕੋਈ ਨੁਕਸ ਵੀ ਨਹੀਂ ਹੈ, ਇੰਨਾ ਪਿਆਰਾ ਉਹ ਬੱਚਾ ਹੈ, ਤੇ ਪਰ ਇਹ ਫਿਰ ਵੀ ਕਹਿੰਦਾ ਨਹੀਂ ਮੈਂ ਤੈਨੂੰ ਮਰਵਾ ਕੇ ਛੱਡਣਾ।
ਤੇ ਫਿਰ ਉਸਨੇ ਸਕੀਮ ਲੜਾਈ। ਉਹ ਕਹਿੰਦਾ ਕਿ ਬੇਟੇ, ਬਹੁਤ ਚੰਗਾ ਹੋਇਆ ਵੀ ਤੂੰ ਹੁਣ ਮੇਰਾ ਜਵਾਈ ਬਣ ਗਿਆ ਤੇ ਮੈਨੂੰ ਤੈਥੋਂ ਜ਼ਿਆਦਾ ਪਿਆਰਾ ਕੌਣ ਹੈ। ਪਰ ਸਾਡੇ ਨਾ ਇੱਕ ਰਿਵਾਜ ਹੈ ਵੀ ਸਾਡੇ ਬਾਹਰ-ਬਾਰ ਇੱਕ ਦੇਵੀ ਦਾ ਮੰਦਿਰ ਹੈ, ਜਿਹੜਾ ਦੂਲ੍ਹਾ ਰਾਜਾ ਹੁੰਦਾ ਨਾ, ਜਿਹੜਾ ਜਿਹੜਾ ਲੜਕਾ ਵਿਆਹ ਵਾਲਾ ਹੁੰਦਾ, ਉਹ ਪਹਿਲਾਂ ਜਾ ਕੇ ਇਕੱਲਾ ਹੀ ਉਸ ਮੰਦਿਰ ਦੇ ਵਿੱਚ ਪੂਜਾ ਕਰਦਾ ਵੀ ਮੈਂ ਤੈਨੂੰ ਪੂਜਾ ਦੀ ਥਾਲੀ ਦਿੰਦਾ ਤਿਆਰ ਕਰਵਾ ਕੇ, ਤੂੰ ਇਕੱਲਾ ਜਾਣਾ, ਕਿਸੇ ਨੂੰ ਨਾਲ ਨਹੀਂ ਲੈ ਕੇ ਜਾਣਾ, ਤੇ ਉੱਥੇ ਜਾ ਕੇ ਪੂਜਾ ਕਰੀ ਤੇ ਬਸ ਉਸ ਤੋਂ ਬਾਅਦ ਫਿਰ ਤੁਸੀਂ ਆ ਕੇ ਆਪਣੀ ਮੈਰਿਡ ਲਾਈਫ ਸ਼ੁਰੂ ਕਰਿਓ। ਤੇ ਉਹ ਚੰਦਰਹਾਸ ਕਹਿੰਦਾ ਠੀਕ ਹੈ ਜੀ। ਤੇ ਉਸ ਨੂੰ ਉਹਨੇ ਥਾਲੀ ਪਕੜਾਈ ਤੇ ਉਹਨੂੰ ਕਿਹਾ ਵੀ ਜਲਦੀ ਨਾਲ ਤੂੰ ਮੰਦਿਰ ਦੇ ਵਿੱਚ ਜਾ, ਉੱਥੇ ਦੱਸਤਾ ਉਸਨੂੰ ਰਸਤਾ ਵੀ ਉਹ ਬਿਲਕੁਲ ਸਟ੍ਰੇਟ ਜਾ ਕੇ ਹੈ। ਤੇ ਇੰਨੇ ਨੂੰ ਉਹਨੇ ਮੰਦਿਰ ਦੇ ਪੁਜਾਰੀਆਂ ਨੂੰ ਬੁਲਾਇਆ ਤੇ ਨਾਲ ਉਸਨੇ ਆਪਣੇ ਸੋਲਜਰਸ ਦਿੱਤੇ ਤੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਮੈਂ ਬਹੁਤ ਧਨ ਦੌਲਤ ਪੈਸਾ ਜਿੰਨਾ ਮੰਗੋਗੇ ਓਨਾ ਦਊਂਗਾ। ਤੇ ਕਿਹਾ ਵੀ ਜਿਹੜਾ ਪਹਿਲਾ ਬੰਦਾ ਮੰਦਿਰ 'ਚ ਐਂਟਰ ਕਰੇ ਨਾ, ਇੱਕਦਮ ਉਹਨਾਂ ਨੂੰ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਉਹਦਾ ਉਹਦੀ ਗਰਦਨ ਲਾਹ ਦੇਣੀ ਹੈ ਤੁਸੀਂ ਬਿਨਾਂ ਪੁੱਛੇ ਬਿਨਾਂ ਸੋਚੇ ਕੁਛ ਵੀ, ਇੱਕ ਸੈਕਿੰਡ ਦੇ ਵਿੱਚ ਉਸਦਾ ਸਿਰ ਧੜ ਨਾਲੋਂ ਅਲੱਗ ਕਰ ਦੇਣਾ। ਤੇ ਉਹ ਕਹਿੰਦੇ ਜੀ ਠੀਕ ਹੈ। ਤੇ ਇਸ ਤਰ੍ਹਾਂ ਉਹਨੇ ਆਪਣੇ ਸਿਪਾਹੀ ਤਾਇਨਾਤ ਕਰਤੇ। ਚੰਦਰਹਾਸ ਜਦੋਂ ਥਾਲੀ ਲੈ ਕੇ ਜਾ ਰਿਹਾ ਸੀ ਤਾਂ ਉੱਧਰੋਂ ਜਿਹੜਾ ਇਸ ਦਾ ਧ੍ਰਿਸ਼ਟ ਬੁੱਧੀ ਦਾ ਬੇਟਾ ਸੀ ਮਦਨ, ਉਹ ਰਾਜ ਦਰਬਾਰ 'ਚ ਰਾਜੇ ਕੋਲ ਹੀ ਬੈਠਾ ਹੋਇਆ ਸੀ। ਰਾਜਾ ਉਹਨੂੰ ਵੀ ਬੜਾ ਪਿਆਰ ਕਰਦਾ ਸੀ। ਤੇ ਰਾਜੇ ਨੇ ਸਾਰਿਆਂ ਦੇ ਸਾਹਮਣੇ ਇਹ ਤਜਵੀਜ਼ ਰੱਖੀ ਕਿ ਵੀ ਇੰਨਾ ਪਿਆਰਾ ਰਾਜਕੁਮਾਰ ਆਇਆ ਹੋਇਆ ਚੰਦਰਹਾਂਸ, ਮੇਰਾ ਦਿਲ ਕਰਦਾ ਮੈਂ ਇਹਨੂੰ ਆਪਣਾ ਰਾਜ ਭਾਗ ਦੇ ਦਿਆਂ। ਤੇ ਜੋਤਸ਼ੀ ਵੀ ਕੁਛ ਬੈਠੇ ਹੋਏ ਸੀ, ਉਹ ਕਹਿੰਦੇ ਹਾਂਜੀ ਤੁਹਾਡੇ ਲਈ ਬਹੁਤ ਹੀ ਸ਼ੁਭ ਹੈ, ਤੁਸੀਂ ਹੁਣੇ ਆਪਣਾ ਰਾਜ ਭਾਗ ਇਹਨੂੰ ਦੇ ਦਿਓ, ਕਿਉਂਕਿ ਨਹੀਂ ਤਾਂ ਤੁਹਾਡੇ ਦੇਸ਼ 'ਚ ਅਕਾਲ ਪੈਣ ਵਾਲਾ ਹੈ, ਫੈਮਿਨ, ਮਤਲਬ ਵੀ ਫਿਰ ਕੁਛ ਨਹੀਂ ਹੋਊਗਾ, ਤੇ ਇਹ ਬੜਾ ਸ਼ੁਭ ਹੈ ਇਹਦੇ ਕਦਮ ਇੱਥੇ, ਤੁਸੀਂ ਇਸ ਨੂੰ ਰਾਜਕੁਮਾਰੀ ਦਾ ਵਿਆਹ ਵੀ ਰਾਜੇ ਨੇ ਸੋਚਿਆ ਇਹਦੇ ਨਾਲ ਕਰ ਦਿੰਦੇ ਆ ਤੇ ਇਹਨੂੰ ਰਾਜ ਭਾਗ ਮੈਂ ਦੇ ਦਿੰਦਾ। ਤੇ ਉਸਨੇ ਮਦਨ ਨੂੰ ਦੌੜਾਇਆ ਵੀ ਜਲਦੀ ਉਹਨੂੰ ਲੈ ਕੇ ਆ ਤੇ ਉਸਨੂੰ ਹੁਣੇ ਉਹਦਾ ਰਾਜ ਅਭਿਸ਼ੇਕ ਕਰਨਾ, ਜਿਸ ਤਰ੍ਹਾਂ ਜੋਤਸ਼ੀਆਂ ਨੇ ਦੱਸਿਆ ਸੀ ਵੀ ਹੁਣੇ ਹੀ ਮਹੂਰਤ ਹੈ। ਤੇ ਉਹ ਮਦਨ ਦੌੜਿਆ ਦੌੜਿਆ ਗਿਆ ਤਾਂ ਦੇਖਿਆ ਵੀ ਉਹ ਥਾਲੀ ਲੈ ਕੇ ਜਾ ਰਿਹਾ ਮੰਦਿਰ ਵੱਲ ਨੂੰ ਚੰਦਰਹਾਂਸ। ਮਦਨ ਉਹਨੂੰ ਕਹਿੰਦਾ ਕਿ ਆਹ ਥਾਲੀ ਤੂੰ ਮੈਨੂੰ ਫੜਾ ਤੇ ਤੂੰ ਨਾ ਜਲਦੀ ਨਾਲ ਜਾ ਰਾਜ ਦਰਬਾਰ ਦੇ ਵਿੱਚ, ਤੇਰੇ ਲਈ ਤਾਂ ਬਹੁਤ ਵੱਡੀ ਖੁਸ਼ਖਬਰੀ ਹੋਣ ਵਾਲੀ ਹੈ ਤੇ ਮਹੂਰਤ ਨਿਕਲਦਾ ਜਾਂਦਾ ਹੈ। ਤੇ ਚੰਦਰਹਾਸ ਕਹਿੰਦਾ ਮੈਨੂੰ ਤੁਹਾਡੇ ਪਿਤਾ ਜੀ ਨੇ ਕਿਹਾ ਕਿ ਮੈਂ ਜਾ ਕੇ ਪੂਜਾ ਕਰਨੀ ਹੈ। ਤੇ ਮਦਨ ਕਹਿੰਦਾ ਵੀ ਪੂਜਾ ਮੈਂ ਆਪੇ ਹੀ ਕਰ ਲੂੰਗਾ, ਜੇ ਮੈਂ ਨਾ ਵੀ ਚਲੋ ਨਹੀਂ ਮੈਂ ਤੇਰੀ ਵੇਟ ਕਰ ਲੂੰਗਾ, ਪਰ ਤੂੰ ਰਾਜ ਦਰਬਾਰ ਵਿੱਚ ਜਾ ਛੇਤੀ, ਰਾਜੇ ਦਾ ਹੁਕਮ ਹੈ। ਤੇ ਮਦਨ ਉਹ ਥਾਲੀ ਲੈ ਕੇ ਦੇਵੀ ਦੇ ਮੰਦਿਰ ਦੇ ਵਿੱਚ ਚਲਿਆ ਗਿਆ। ਜਿਵੇਂ ਉਹਨਾਂ ਨੂੰ ਖੜਾਇਆ ਹੋਇਆ ਸੀ ਪਹਿਲਾਂ ਹੀ ਸੋਲਜਰਸ ਨੂੰ ਕਿ ਬਿਨਾਂ ਪੁੱਛੇ ਬਿਨਾਂ ਸੋਚੇ ਸਿਰ ਲਾਹ ਦੇਣਾ ਜਿਹੜਾ ਇੱਥੇ ਐਂਟਰ ਕਰੂਗਾ, ਤਾਂ ਉਹਨਾਂ ਨੇ ਉਹਦਾ ਇੱਕਦਮ ਸਿਰ ਵੱਢ ਦਿੱਤਾ ਉਸੇ ਧ੍ਰਿਸ਼ਟ ਬੁੱਧੀ ਦੇ ਬੇਟੇ ਦਾ।
ਚੰਦਰਹਾਂਸ ਰਾਜ ਦਰਬਾਰ ਦੇ ਵਿੱਚ ਪਹੁੰਚਿਆ, ਉਸ ਉਸ ਦੇ ਨਾਲ ਰਾਜਕੁਮਾਰੀ ਦਾ ਵਿਆਹ ਵੀ ਕਰ ਦਿੱਤਾ ਗਿਆ ਤੇ ਉਸ ਨੂੰ ਉਹਨੇ ਰਾਜ ਭਾਗ ਵੀ ਰਾਜੇ ਨੇ ਦਿੱਤਾ। ਸਮਝ ਲਓ ਕਿ ਚੰਦਰਹਾਂਸ ਜਿਹੜਾ ਕਿ ਰੱਬ ਦੀ ਭਗਤੀ ਕਰਦਾ ਸੀ, ਉਸ ਨੂੰ ਦੋਨੋਂ ਸਟੇਟਸ ਦਾ ਰਾਜ ਭਾਗ ਮਿਲ ਗਿਆ ਤੇ ਉਹਦੇ ਵਿਆਹ ਵੀ ਹੋ ਗਏ ਤੇ ਇੰਨੀ ਪਰਮਾਤਮਾ ਨੇ ਉਹਨੂੰ ਬਖਸ਼ਿਸ਼ ਕੀਤੀ। ਤੇ ਧ੍ਰਿਸ਼ਟ ਬੁੱਧੀ ਕਿਉਂਕਿ ਉਹਨੇ ਮਾੜੇ ਹੀ ਕੰਮ ਕੀਤੇ ਸੀ, ਮਾੜਾ ਹੀ ਸੋਚਿਆ ਸੀ ਤੇ ਮਾੜਾ ਹੀ ਉਹਦੇ ਨਾਲ ਹੋ ਗਿਆ। ਜਦੋਂ ਫਿਰ ਉਹ ਧ੍ਰਿਸ਼ਟ ਬੁੱਧੀ ਪਹੁੰਚਿਆ ਰਾਜ ਦਰਬਾਰ ਦੇ ਵਿੱਚ ਕਿ ਚੱਲ ਹੁਣ ਮੈਨੂੰ ਮੇਰੇ ਸੋਲਜਰ ਜਾ ਕੇ ਖੁਸ਼ ਖੁਸ਼ਖਬਰੀ ਦੇਣਗੇ ਕਿ ਉਹਨੂੰ ਤਾਂ ਮਾਰਤਾ ਚੰਦਰਹਾਂਸ ਨੂੰ, ਤੇ ਹੁਣ ਕਿਹੜਾ ਰਾਜਾ ਇਹਨੂੰ ਰਾਜ ਦੇਊਗਾ, ਕਿਹਦੇ ਨਾਲ ਇਹਦਾ ਵਿਆਹ ਹੋਊਗਾ, ਤੇ ਮੇਰਾ ਦੁਸ਼ਮਣ ਹੀ ਸੀ, ਉਹਨੂੰ ਮੈਂ ਮਰਵਾਤਾ। ਤਾਂ ਉਹਦੇ ਜਿਹੜੇ ਸੋਲਜਰ ਸੀ ਆ ਕੇ ਉਹਦੇ ਕੰਨ ਦੇ ਵਿੱਚ ਕਹਿੰਦੇ ਵੀ ਤੁਹਾਡਾ ਕੰਮ ਹੋ ਗਿਆ, ਵੀ ਤੁਹਾਡੇ ਬੇਟੇ ਦਾ ਸਿਰ ਅਸੀਂ ਵੱਢਤਾ। ਉਹ ਬੜਾ ਹੈਰਾਨ ਹੋਇਆ ਕਿ ਕੀ ਕਹਿ ਰਹੇ ਹੋ, ਮੇਰੇ ਬੇਟੇ ਦਾ ਸਿਰ ਕਿੱਦਾਂ ਵੱਢਤਾ? ਉਹ ਕਹਿੰਦੇ ਜੀ ਤੁਹਾਡਾ ਬੇਟਾ ਹੀ ਆਇਆ ਸੀ ਥਾਲੀ ਲੈ ਕੇ ਤੇ ਅਸੀਂ ਤੁਸੀਂ ਆਪੇ ਕਿਹਾ ਸੀ ਵੀ ਬਿਨਾਂ ਸੋਚੇ ਸਮਝੇ ਜਿਹੜਾ ਵੀ ਅੰਦਰ ਆਊਗਾ ਉਹਨੂੰ ਵੱਢ ਦੇਣਾ। ਧ੍ਰਿਸ਼ਟ ਬੁੱਧੀ ਤਾਂ ਇੱਕਦਮ ਹਿੱਲ ਗਿਆ ਤੇ ਉਹ ਪਾਗਲਾਂ ਦੀ ਤਰ੍ਹਾਂ ਉਹ ਆਪਣਾ ਸਿਰ ਇੱਧਰ ਉੱਧਰ ਪਟਕਣ ਲੱਗਿਆ ਤੇ ਕਹਿਣ ਲੱਗਿਆ ਵੀ ਇੰਨਾ ਮੈਥੋਂ ਆ ਕੀ ਹੋ ਗਿਆ, ਮੈਂ ਤਾਂ ਆਪਣਾ ਹੀ ਘਰ ਬਰਬਾਦ ਕਰ ਲਿਆ। GurBaanee ਦੇ ਵਿੱਚ ਵੀ ਇਸ ਦਾ ਜ਼ਿਕਰ ਮਹਾਰਾਜ ਸਾਹਿਬ ਜੀ ਨੇ ਕੀਤਾ ਕਿ ਉਸਨੇ ਆਪਣਾ ਹੀ ਘਰ ਪੱਟ ਲਿਆ ਆਪਣੀ ਮਾੜੀ ਬੁੱਧੀ ਦੇ ਨਾਲ, ਤੇ ਇੱਕੋ ਇੱਕ ਉਹਦਾ ਬੇਟਾ ਸੀ ਤੇ ਉਹ ਬੇਟਾ, ਕਿਉਂਕਿ ਦੇਖੋ ਨਰ ਚਾਹਤ ਕਛ ਔਰ ਔਰੈ ਕੀ ਔਰੈ ਭਈ, ਚਿਤਵਤ ਰਹਿਓ ਠਗੌਰ ਨਾਨਕ ਫਾਸੀ ਗਲ ਪਰੀ। ਬੰਦਾ ਕੀ ਸੋਚਦਾ ਤੇ ਹੋ ਕੀ ਜਾਂਦਾ। ਤੇ ਉਹਨੇ ਚੰਦਰਹਾਸ ਦਾ ਮਾੜਾ ਸੋਚਿਆ ਸੀ, ਮਾੜਾ ਉਹਦੇ ਆਪ ਨਾਲ ਹੀ ਹੋ ਗਿਆ। ਤੇ ਉਹ ਇੰਨਾ ਉਹਨੇ ਇੰਨਾ ਦੁਖੀ ਹੋਇਆ ਕਿ ਆਪਣਾ ਸਿਰ ਜ਼ੋਰ ਜ਼ੋਰ ਨਾਲ ਪੱਥਰਾਂ ਨਾਲ ਮਾਰ ਮਾਰ ਕੇ ਉਹ ਮਰ ਗਿਆ ਤੜਫ ਤੜਫ ਕੇ। ਸਾਰੇ ਬੜੇ ਹੈਰਾਨ ਹੋਏ ਵੀ ਇਹ ਕੀ ਹੋ ਰਿਹਾ। ਤੇ ਉਹ ਚੰਦਰਹਾਂਸ ਨੂੰ ਵੀ ਮਦਨ ਬਹੁਤ ਚੰਗਾ ਲੱਗਦਾ ਸੀ ਕਿਉਂਕਿ ਉਹ ਸੀ ਬੜਾ ਚੰਗਾ। ਤੇ ਉਹ ਉਹ ਫਟਾਫਟ ਦੌੜੇ ਮੰਦਰ ਵੱਲ ਨੂੰ, ਜਾ ਕੇ ਦੇਖਿਆ ਵੀ ਚੰਦਰਹਾਸ ਦਾ ਉਹਦਾ ਮਦਨ ਦਾ ਸਿਰ ਕੱਟਿਆ ਪਿਆ ਉੱਥੇ। ਤੇ ਚੰਦਰਹਾਂਸ ਨੇ ਫਿਰ ਬਹੁਤ ਅਧੀਨਗੀ ਨਾਲ, ਬੜੀ ਦੀਨਤਾ ਨਾਲ, ਉਸਨੇ ਬੜੀ ਕੰਸੰਟਰੇਸ਼ਨ ਨਾਲ, ਇਕਾਗਰਤਾ ਦੇ ਨਾਲ ਪਰਮਾਤਮਾ ਨੂੰ ਅਰਦਾਸ ਕੀਤੀ ਕਿ ਹੇ ਪਰਮਾਤਮਾ, ਤੁਸੀਂ ਹਮੇਸ਼ਾ ਮੇਰੇ ਸਹਾਈ ਹੋਏ ਹੋ, ਮੇਰਾ ਕੋਈ ਨਹੀਂ ਹੈ ਤੁਹਾਡੇ ਤੋਂ ਬਗੈਰ। ਜਿਵੇਂ ਤੁਸੀਂ ਅੱਜ ਤੱਕ ਮੇਰੀ ਰੱਖਿਆ ਕਰਦੇ ਆਏ ਹੋ, ਇਸ ਤਰ੍ਹਾਂ ਹੁਣ ਤੁਸੀਂ ਇੰਨੀ ਕਿਰਪਾ ਕਰੋ ਕਿ ਇਸ ਨੂੰ ਤੁਸੀਂ ਜਿਉਂਦਾ ਕਰ ਦਿਓ। ਇਹ ਤਾਂ ਵਿਚਾਰਾ ਨਿਰਦੋਸ਼ ਬੰਦਾ ਸੀ ਤੇ ਇਹ ਆਇਆ ਵੀ ਤੁਹਾਡੇ ਦਰਬਾਰ ਦੇ ਵਿੱਚ ਸੀ ਤੇ ਇਹ ਤਾਂ ਹੋਣੀ ਤਾਂ ਮੇਰੇ ਤੇ ਆਉਣੀ ਸੀ, ਪਰ ਤੁਸੀਂ ਮੈਨੂੰ ਤਾਂ ਬਚਾ ਲਿਆ ਮਹਾਰਾਜ, ਹੁਣ ਤੁਸੀਂ ਕਿਰਪਾ ਕਰਕੇ ਇਸ ਨੂੰ ਵੀ ਜਿਉਂਦਾ ਕਰ ਦਿਓ। ਹੁਣ ਜਿਵੇਂ GurBaanee 'ਚ ਵੀ ਆਉਂਦੇ, ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਬਿਨਾਂ ਸਾਹਾਂ ਤੋਂ ਵੀ ਪਰਮਾਤਮਾ ਰੱਖਿਆ ਕਰ ਸਕਦਾ ਹੈ। ਸਤਿਗੁਰ ਮੇਰਾ ਮਾਰ ਜੀ ਵਾਲੇ, ਮਰਿਆ ਹੋਇਆ ਨੂੰ ਜਿਉਂਦਾ ਕਰ ਸਕਦਾ ਹੈ। ਤਾਂ ਫਿਰ ਉਸਦਾ ਜਿਹੜਾ ਸਿਰ ਸੀ ਉਸਨੇ ਧੜ ਨਾਲ ਜਦੋਂ ਜੋੜਿਆ ਤੇ ਅਰਦਾਸ ਕੀਤੀ ਤਾਂ ਉਹ ਜਿਉਂਦਾ ਹੋ ਗਿਆ ਮਦਨ।
ਅਤੇ ਜਦੋਂ ਫਿਰ ਉਹ ਖੁਸ਼ੀ-ਖੁਸ਼ੀ ਵਾਪਸ ਆਏ, ਜੈ ਜੈਕਾਰ ਹੋ ਰਹੀ ਸੀ ਹਰ ਪਾਸੇ, ਪਰਮਾਤਮਾ ਦੇ ਨਾਮ ਦੀ ਹੀ ਜੈ ਜੈਕਾਰ ਸੀ ਵੀ ਪਰਮਾਤਮਾ ਨੂੰ ਪਰਮਾਤਮਾ ਆਪਣੇ ਭਗਤਾਂ ਦੀ ਕਿਸ ਤਰ੍ਹਾਂ ਰੱਖਿਆ ਕਰਦੇ ਨੇ ਤੇ ਕਿਵੇਂ ਦੁਸ਼ਟਾਂ ਨੂੰ ਉਹ ਸਜ਼ਾ ਦਿੰਦੇ ਨੇ। ਪਰ ਚੰਦਰਹਾਂਸ ਇੰਨਾ ਕੋਮਲ ਦਿਲ ਸੀ ਕਿ ਜਦੋਂ ਉਹ ਉਹਨੇ ਆ ਕੇ ਦੇਖਿਆ ਕਿ ਧ੍ਰਿਸ਼ਟ ਬੁੱਧੀ ਤਾਂ ਮਰ ਚੁੱਕਿਆ ਆਪਣਾ ਸਿਰ ਪਟਕਾ ਪਟਕਾ ਕੇ, ਤੇ ਉਹਨੇ ਫਿਰ ਉਹਦੇ ਲਈ ਵੀ ਅਰਦਾਸ ਕੀਤੀ ਕਿ ਚਲੋ ਪਰਮਾਤਮਾ, ਹੁਣ ਤੁਸੀਂ ਇੰਨੀ ਕਿਰਪਾ ਕਰਦੇ ਹੋ, ਇਹ ਇਗਨੋਰੈਂਸ ਦੇ ਵਿੱਚ ਇਸਨੇ ਇੰਨਾ ਕੁਛ ਕੀਤਾ ਤਾਂ ਇਸ ਨੂੰ ਵੀ ਤੁਸੀਂ ਜਿਉਂਦਾ ਕਰ ਦਿਓ। ਉਹ ਵੀ ਜਿਉਂਦਾ ਹੋ ਗਿਆ। ਫਿਰ ਫਿਰ ਉਹ ਉਸ ਨੂੰ ਸਮਝ ਆਈ ਕਿ ਪਰਮਾਤਮਾ ਦੇ ਭਗਤਾਂ ਨਾਲ ਮੱਥਾ ਲਾਉਣਾ ਕਿੰਨੀ ਮਾੜੀ ਗੱਲ ਹੁੰਦੀ ਹੈ ਤੇ ਕੋਈ ਕੁਛ ਨਹੀਂ ਕਰ ਸਕਦਾ ਜੇ ਪਰਮਾਤਮਾ ਦੀ ਨਜ਼ਰ ਸਵੱਲੀ ਹੋਵੇ। ਉਹਨੂੰ ਕਿੰਨੀਆਂ ਉਹਨੇ ਮਰਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਛੋਟੇ ਜਿਹੇ ਬੱਚੇ ਤੋਂ ਲੈ ਕੇ ਹੁਣ ਤੱਕ ਉਹਦਾ ਦੁਸ਼ਮਣ ਹੀ ਬਣਿਆ ਰਿਹਾ। ਉਹਦੇ ਕੋਲ ਇੰਨੀ ਮੈਨ ਪਾਵਰ ਵੀ ਸੀ, ਇੰਨਾ ਪੈਸਾ ਵੀ ਸੀ, ਪਰ ਉਹ ਕੁਛ ਨਹੀਂ ਕਰ ਸਕਿਆ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੇ ਤੂੰ ਮੇਰਾ ਰਾਖਾ ਸਭਨੀ ਥਾਈਂ। ਸੋ ਕਿੰਨੀ ਆਪਾਂ ਨੂੰ ਸਿੱਖਿਆ ਮਿਲਦੀ ਹੈ ਬੇਟਾ, ਜਿਹੜਾ ਕੋਈ ਪ੍ਰਮਾਤਮਾ ਨੂੰ ਯਾਦ ਕਰਦਾ ਹੈ, ਉਹਦੇ ਭਾਵੇਂ ਲੱਖਾਂ ਹੀ ਦੁਸ਼ਮਣ ਹੋਣ, ਕੋਈ ਕੁਛ ਵੀ ਕਰੀ ਜਾਵੇ, ਸੱਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨਾ ਲੱਗਨ ਪਾਵੈ। ਸੋ ਪ੍ਰਮਾਤਮਾ ਦੀ ਦੇ ਦਾ ਦ੍ਰਿੜ ਵਿਸ਼ਵਾਸ, ਨਿਸ਼ਚਾ ਉਹਨਾਂ ਦੇ ਵਿੱਚ, ਤੇ ਉਹਨਾਂ ਨੂੰ ਪਿਆਰ ਕਰਨਾ, ਉਹਨਾਂ ਦਾ ਨਾਮ ਜਪਣਾ, ਇਹਦੇ ਨਾਲ ਆਪਣੇ ਸਾਰੇ ਦੁੱਖ, ਆਪਣੇ ਤੇ ਆਉਣ ਵਾਲੇ ਦੁੱਖ ਮੁਸੀਬਤਾਂ ਸਾਰੇ ਟਲ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।